ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਕੌਰੀਆਂ ਪਿੰਡ ਦੇ ਵਿੱਚ ਖੜਿਆਂਗੇ। ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਕੌਰੀ ਕੌਰੀਆਂ ਨਗਰ ਦੀਆਂ ਨੇ। ਗੱਲਬਾਤ ਕੀ ਹੈ, ਸਾਰੀ ਗੱਲਬਾਤ ਤੁਹਾਡੇ ਸਾਹਮਣੇ ਰੱਖਦੇ ਆ ਵੀ ਕੀ ਕਾਰਨ ਹੈ ਜਿਹੜਾ ਕਿ ਦੁਪਹਿਰੇ ਖੇਤਾਂ ਦੇ ਵਿੱਚ ਜਾਣ ਦਾ ਕੀ ਕਾਰਨ ਹੈਗਾ, ਉਹ ਗੱਲਬਾਤ ਸਾਰੀ ਪੁੱਛ ਦਿਆਂਗੇ। ਲਗਭਗ ਜੇ ਕਹਿ ਦਈਏ ਕਾਫੀ ਉਰੇ ਇਕੱਠ ਹੋਇਆ ਹੋਇਆ। ਗੱਲਬਾਤ ਕੀ ਹੈ ਪੁੱਛ ਦਿਆਂਗੇ ਵੀ ਸਿਖਰ ਦੁਪਹਿਰੇ ਇਕੱਠੇ ਹੋਣ ਦਾ ਕਾਰਨ ਕੀ ਹੈ, ਉਹ ਵੀ ਖੇਤਾਂ ਦੇ ਵਿੱਚ। ਕੀ ਗੱਲਬਾਤ ਹੈ ਪੂਰੀ ਕਰ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਡੇਰੇ ਦੀ ਜ਼ਮੀਨ ਆ ਜੀ। ਸਾਡੇ ਪੰਚਾਇਤ ਧੱਕੇ ਨਾਲ ਉਰੇ ਡੰਪ ਲਾਉਣਾ ਚਾਹੁੰਦੀ ਹੈ, ਜਿਹੜੇ ਕੂੜਾਦਾਨ ਵਾਲਾ ਡੰਪ ਆ ਜੀ। ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਆਲੇ ਦੁਆਲੇ ਦੇ ਖੇਤਾਂ ਦੇ ਲੋਕ, ਅਸੀਂ ਸਾਰੀ ਸੰਗਤ, ਸਾਰੇ ਪਿੰਡ ਵੱਲੋਂ ਇਹਦਾ ਵਿਰੋਧ ਕੀਤਾ ਜਾਂਦਾ ਵੀ ਅਸੀਂ ਇੱਥੇ ਇਹਨੂੰ ਜਦੋਂ ਚਾਹੁੰਦੇ ਨਹੀਂ, ਸਾਡੇ ਇਹ ਧੱਕੇ ਨਾਲ ਕਿਉਂ ਥੋਪਿਆ ਜਾ ਰਿਹਾ।
ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ, ਦੇਖ ਤੁਹਾਨੂੰ ਵੀ ਗੱਲਬਾਤ ਕੀ ਹੈ ਪੂਰੀ।
ਬਾਬਾ ਸੁਜਾਨਗਿਰ ਦੀ ਹੈ ਜੀ, ਆਹ ਫਰਦ ਹੈ। ਇਹ ਜ਼ਮੀਨ ਪੰਚਾਇਤੀ ਆ, ਇਹਨਾਂ ਦਾ ਵਾਹਣ ਆ ਜੀ। ਆਹ ਪੰਚਾਇਤੀ ਵਾਹਣ, ਆਪਦੇ ਪੰਚਾਇਤੀ ਵਾਹਣ 'ਚ ਜਿੱਥੇ ਮਰਜ਼ੀ ਲਾਉਣ ਜੀ, ਇਹ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਅਸੀਂ ਡੇਰਾ ਸਮਾਧ ਬਾਬਾ ਸੁਜਾਨਗਿਰ ਦੀ ਜਗ੍ਹਾ 'ਚ ਉਰੇ ਇਹ ਪ੍ਰੋਜੈਕਟ ਨਹੀਂ ਲੱਗਣ ਦੇਵਾਂਗੇ।
ਸਕੂਲ ਦੀ ਹੈ।
ਇਹ ਨਾਲ ਸਕੂਲ ਦੀ ਹੈ ਜੀ ਜ਼ਮੀਨ, ਇਕੱਲੇ ਡੇਰੇ ਦੀ ਵੀ ਨਹੀਂ। ਪਰ ਇਹ ਸਾਡੇ ਨਾਲ ਪੰਚਾਇਤ ਬਿਲਕੁਲ ਧੱਕਾ ਕਰ ਰਹੀ ਹੈ। ਧੱਕੇ ਨਾਲ ਅਫਸਰਸ਼ਾਹੀ ਦੇ ਜ਼ੋਰ ਨਾਲ ਇੱਥੇ ਡੰਪ ਲਗਾਇਆ ਜਾ ਰਿਹਾ।
ਡੰਪ ਕੀ ਚੀਜ਼ ਦਾ?
ਕੂੜਾਦਾਨ ਦਾ ਜੀ।
ਅੱਛਾ, ਹੋਰ ਵੀ
ਆਲੇ ਦੁਆਲੇ ਪਿੰਡਾਂ ਦਾ ਕੂੜਾ ਆ ਕੇ ਇੱਥੇ ਡਿੱਗਣਾ ਜੀ।
ਅੱਛਾ, ਪੰਚਾਇਤੀ ਜ਼ਮੀਨ ਹੈਗੀ ਹੈ ਤੁਹਾਡੇ?
ਹਾਂਜੀ। ਹਾਂਜੀ, ਪੰਚਾਇਤੀ ਜ਼ਮੀਨ ਹੈਗੀ ਹੈ ਜੀ। ਆਪਦੀ ਪੰਚਾਇਤੀ ਜ਼ਮੀਨ 'ਚ ਇਹ ਜਿੱਥੇ ਮਰਜ਼ੀ ਲਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ, ਪਰ ਉਰੇ ਡੇਰਾ ਬਾਬਾ ਸੁਜਾਨਗਿਰ ਦੀ ਜਗ੍ਹਾ 'ਚ ਅਸੀਂ ਨਹੀਂ ਲੱਗਣ ਦੇਵਾਂਗੇ।
ਕੋਈ ਤੁਹਾਡੀ ਪੰਚਾਇਤ ਨਾਲ ਗੱਲ ਹੋਈ ਨਹੀਂ? ਤੁਸੀਂ ਤਾਂ ਸੱਚ ਪੰਚਾਇਤ ਮੈਂਬਰ ਆਪ ਹੋ।
ਖੁਦ ਮੈਂ ਆਪ ਪੰਚਾਇਤ ਮੈਂਬਰ ਹਾਂ ਜੀ। ਉਹਨਾਂ ਨੂੰ ਮੈਂ ਅਸੀਂ ਨੇ ਰਿਕੁਐਸਟ ਵੀ ਕੀਤੀ ਹੈ, ਪੰਚਾਇਤ ਨੂੰ ਵੀ ਕੀਤੀ ਹੈ, ਅਫਸਰਸ਼ਾਹੀ ਨੂੰ ਵੀ ਕੀਤੀ ਹੈ, ਪਰ ਮੇਰੇ ਪ- ਪੰਚਾਇਤ ਉਰੇ ਜ਼ਬਰਦਸਤੀ ਲਾਉਣਾ ਚਾਹੁੰਦੀ ਹੈ।
ਅੱਛਾ, ਕੀ ਜਦੋਂ ਗੱਲ ਕਰੀ ਤੁਸੀਂ ਕੋਈ ਸਰਪੰਚ ਸਾਹਿਬ ਨਾਲ, ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਵੀ ਜਿੱਥੇ ਅਸੀਂ ਇੱਟ ਧਰਤੀ ਚੱਕਦੀ ਨਹੀਂ ਹੈਗੇ।
ਨੇ ਵੀ ਇਹ ਸਕੂਲ ਦੀ ਜਗ੍ਹਾ ਹੈ, ਪੰਚਾਇਤੀ ਜਗ੍ਹਾ 'ਚ ਬਣਾ ਲੈਣ, ਵੀ ਡੇਰੇ ਤੇ ਸਕੂਲ ਦੀ ਜਗ੍ਹਾ ਇਹ।
ਨਹੀਂ ਨਹੀਂ ਜੀ, ਇਹ ਤਾਂ ਜੀ ਮਹਾਰਾਜ ਜੀ ਤੁਸੀਂ ਇਹ ਦੇਖੋ ਨਾ ਜੀ, ਡੀਸੀ ਸਾਹਿਬ ਦੇ ਧਿਆਨ 'ਚ ਆ, ਵਿਚਾਰ ਅਧੀਨ ਆ ਨਾ ਉਹਨਾਂ ਦੀ।
ਠੀਕ ਹੈ ਜੀ।
ਉਹਨਾਂ ਕੋਲੇ ਆਰਡਰ ਆਏ ਹੋਏ ਆ।
ਜੀ।
ਉਹਨਾਂ ਕੋਲੇ ਸਾਰਾ ਕੁਝ ਹੈਗਾ। ਉਹ ਹੁਣ ਸਾਨੂੰ ਜੋ ਆਰਡਰ ਕਰਨਗੇ ਆਪਾਂ ਤਾਂ ਉਹ ਕਰਾਂਗੇ ਨਾ ਜੀ। ਇਹ ਤੁਹਾਨੂੰ ਕਿਹਨੇ ਬੁਲਾਇਆ ਜੀ ਇੱਥੇ?
ਇੱਥੇ ਪੰਚਾਇਤ ਮੈਂਬਰ ਹੈ ਤੇ ਨਾਲ ਹੈਗੇ ਨੇ ਪ- ਪਤਵੰਤੇ ਸੱਜ- ਕੁਲਵੀਰ ਸਿੰਘ ਜੀ, ਕੁਲਵੀਰ ਸਿੰਘ।
ਪੰਚਾਇਤ ਮੈਂਬਰ ਦਾ ਨਾਮ ਕੀ ਹੈ ਜੀ? ਠੀਕ ਹੈ ਜੀ। ਇਹ ਹਾਈ ਕੋਰਟ ਦੇ ਵੀ ਧਿਆਨ ਦੇ ਵਿੱਚ ਹੈ ਜੀ ਫੈਸਲਾ। ਉੱਥੋਂ ਉਹਨਾਂ ਨੇ ਮਾਨਯੋਗ ਡੀਸੀ ਸਾਹਿਬ ਦੇ ਧਿਆਨ 'ਚ ਲਿਆ ਕੇ ਇਹਦਾ ਦੋ ਹਫ਼ਤੇ ਦੇ ਵਿੱਚ ਫੈਸਲਾ ਕਰਨਾ। ਇਹਦੇ 'ਚ ਅਸੀਂ ਤਾਂ ਹਜੇ ਕੁਝ ਨਹੀਂ, ਅਸੀਂ ਇਹ ਸਾਨੂੰ ਕੰਸਟਰਕਸ਼ਨ ਰੋਕਣ ਦੇ ਆਰਡਰ ਸੀ, ਉਹ ਅਸੀਂ ਰੋਕ ਰੱਖੀ ਆ। ਇਹਨਾਂ ਨੂੰ ਵੀ ਉੱਥੇ ਬੁਲਾਇਆ ਗਿਆ ਸੀਗਾ, ਇਹਨਾਂ ਦੇ ਵਕੀਲ ਸਾਹਿਬ ਅਗਲੀ ਤਰੀਕ ਲੈ ਕੇ ਆਏ ਆ ਜੀ।
ਇਹ ਜ਼ਮੀਨ ਸਕੂਲ ਨੂੰ ਦਾਨ ਕੀਤੀ ਦਿੱਤੀ ਹੋਈ ਹੈ ਜੀ।
ਅੱਛਾ, ਸਕੂਲ ਨੂੰ ਦਿੱਤੀ ਹੋਈ ਹੈ।
ਸਕੂਲ ਨੂੰ ਬਾਬੇ ਦੇ ਜਿਹੜਾ ਸਮਾਧ ਦੀ ਨੌ ਹੈ ਜ਼ਮੀਨ ਹੈ, ਉਹ ਅੱਜ ਤੋਂ ਉੱਨੀ ਸੌ ਚੁਰੰਜਾ ਤੋਂ ਲੈ ਕੇ ਦਾਨ ਦਿੱਤੀ ਹੋਈ ਹੈ ਜੀ।
ਸਕੂਲ ਨੂੰ?
ਹਾਂਜੀ, ਸਕੂਲ ਨੂੰ। ਸਕੂਲ ਤੇ ਇਹ ਪੈਸੇ ਲੱਗਦੇ ਨੇ।
ਅੱਛਾ, ਕਿੰਨੀ ਕੁ ਜ਼ਮੀਨ ਹੈ ਇਹ?
ਜ਼ਮੀਨ ਤਾਂ ਹੈਗੇ ਚਾਲੀ ਪੰਜਾਹ ਕਿੱਲੇ ਨੇ ਜੀ।
ਅੱਛਾ, ਚਾਲੀ ਪੰਜਾਹ ਕਿੱਲੇ ਨੇ।
ਹਾਂਜੀ ਹਾਂ।
ਇਹ ਡੰਪ ਕਿੰਨੀ ਜ਼ਮੀਨ 'ਚ ਲੱਗਣਾ ਹੈ?
ਇਹ ਡੰਪ ਜੀ ਤੇ ਚਾਰ ਕਿੱਲਿਆਂ ਦੇ ਉਰੇ ਜੀ। ਇੱਥੇ ਪਹਿਲਾਂ ਨਰਸਰੀ ਹੁੰਦੀ ਸੀ ਜੀ, ਪੰਚਾਇਤ ਨੂੰ ਅਸੀਂ ਨੇ ਇੱਕ ਸਾਲ ਵਾਸਤੇ ਨਰਸਰੀ ਦਿੱਤੀ ਸੀ ਪਿਛਲੇ ਸਰਪੰਚ ਨੂੰ ਵੀ ਚਲ ਕੁਦਰਤੀ ਵਾਤਾਵਰਨ ਸਾਫ਼ ਸੁਥਰਾ ਹੋਊਗਾ, ਹੋਰੋਂ ਪੇਡੇ ਤਿਆਰ ਕਰ ਦਿੱਤੇ ਜੀ, ਉਰੇ ਲਵੇ ਆਲੇ ਦੁਆਲੇ ਦੇ ਮੋਟਰਾਂ ਵੀ ਦਿੰਦੇ ਰਹੇ ਨੇ।
ਠੀਕ ਹੈ, ਠੀਕ ਹੈ।
ਪਰ ਜਦੋਂ ਹੁਣ ਇਹ ਸਾਡੇ ਪਿੱਠ 'ਚ ਛੁਰਾ ਮਾਰਨ ਵਾਲਾ ਕੰਮ ਆ, ਲਿਆ ਕੇ ਆਲੇ ਦੁਆਲੇ ਦੇ ਪਿੰਡਾਂ ਦਾ ਗੰਦ ਡੇਗਣਗੇ ਉਰੇ ਖੇਤਾਂ ਵਾਲੇ, ਅਸੀਂ ਚੌਵੀ ਘੰਟੇ ਉਰੇ ਖੇਤਾਂ 'ਚ ਕੰਮ ਕਰਦੇ ਨੇ ਲੋਕ, ਪਰ ਡੇਰੇ ਦੀ ਜ਼ਮੀਨ 'ਚ ਇਹ ਕਿਵੇਂ ਲਾ ਸਕਦੇ ਨੇ ਜੀ? ਇਹਨਾਂ ਨੂੰ ਪਰਮਿਸ਼ਨ ਹੀ ਨਹੀਂ ਹੈਗੀ।
ਇਹ ਜੀ ਵੀ ਡੇਰੇ ਦੀ ਜ਼ਮੀਨ ਆ ਜੀ, ਸ- ਸਕੂਲ ਦੇ ਨਾਂ ਕਾਸ਼ਤਕਾਰ ਬੋਲਦੀ ਹੈ ਜੀ।
ਹੂੰ।
ਬਾਈ ਜੀ, ਇਹ ਜ਼ਮੀਨ ਬਾਬਾ ਡੇਰਾ ਸੁਜਾਨਗਿਰ ਦੀ ਹੈ ਤੇ ਸਕੂਲ ਨੂੰ ਉਹਨਾਂ ਨੇ ਦਾਨ ਕੀਤੀ ਸੀ ਵੀ ਇੱਥੇ ਕੋਈ ਇੱਕ ਸਕੂਲ ਦਾ ਸਿੱਖਿਆ ਪ੍ਰਤੀ ਤੁਸੀਂ ਨੇ ਕੁਝ ਬਣਾਉਣਾ ਹੈ ਉਚੇਰੀ ਸਿੱਖਿਆ ਵਾਸਤੇ, ਤਾਂ ਤੁਸੀਂ ਇੱਥੇ ਬਣਾ ਸਕਦੇ ਹੋ। ਪਰੰਤੂ ਇਹ ਉਚੇਰੀ ਸਿੱਖਿਆ ਨੂੰ ਛੱਡ ਕੇ ਇੱਥੇ ਕੂੜੇ ਦਾ ਡੰਪ ਬਣਾਉਣਾ ਚਾਹੁੰਦੇ ਨੇ। ਕੂੜੇ ਦਾ ਡੰਪ ਬਣਾਉਣ ਵਾਸਤੇ ਪੰਚਾਇਤ ਕੋਲੇ ਹੋਰ ਬਹੁਤ ਜਗ੍ਹਾ ਪਈ ਹੈ ਪਿੰਡ 'ਚ, ਉਹ ਜਿੱਥੇ ਮਰਜ਼ੀ ਬਣਾ ਸਕਦੇ ਨੇ। ਇੱਥੇ ਉਹ ਆਪਣਾ ਧੱਕੇ ਨਾਲ ਬਣਾਉਣ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹੁਣ ਤੁਸੀਂ ਫਿਰ ਕੀ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਕਹਿੰਦੇ ਵੀ ਜਿੱਥੇ ਤੁਹਾਡੀ ਪੰਚਾਇਤ ਦੀ ਜਗ੍ਹਾ ਉੱਥੇ ਬਣਾ ਸਕਦੇ ਹੋ, ਵੀ ਬਾਬਾ ਸੁਜਾਨਗਿਰ ਦੀ ਜਗ੍ਹਾ ਤੇ ਧੱਕੇ ਨਾਲ ਨਾ ਬਣਾਇਆ ਜਾਵੇ।
ਫਿਰ ਤੁਸੀਂ ਜੇ ਇਹ ਉਰੇ ਬਣਦੀ ਹੈ ਫਿਰ ਰੋਕੋਗੇ?
ਫਿਰ ਹਾਂਜੀ ਰੋਕਣਗੇ ਲੋਕ, ਸਾਰੀ ਪਿੰਡ ਖੜੇ ਜੀ।
ਕਿਉਂ ਜੀ?
ਹਾਂਜੀ ਹਾਂਜੀ।
ਕਿਉਂ ਜੀ?
ਰੋਕਾਂਗੇ ਸਾਰੀ, ਰੋਕਾਂਗੇ।
ਹਾਂਜੀ। ਅੱਛਾ,
ਹਾਂ, ਰੋਕਾਂਗੇ ਪੂਰੇ। ਉਹਦਾ ਹੁੰਦਾ ਕੀ ਹੱਕ ਹੈ ਪੰਚਾਇਤ ਦਾ?
ਉਹ ਗੱਲਬਾਤ ਕਰਦੇ ਆ ਵੀ ਕੀ ਗੱਲਬਾਤ ਹੈ ਪੂਰੀ। ਹਾਂਜੀ ਬਾਈ ਜੀ, ਕੀ ਗੱਲਬਾਤ ਹੈ
ਬਾਈ ਜੀ ਗੱਲਬਾਤ ਐ, ਮੈਂ ਇਹ ਜਿਹੜੀ ਜ਼ਮੀਨ ਹੈ ਡੇਰੇ ਦੀ ਆ ਆਪਣੀ, ਠੀਕ ਹੈ, ਆਪਣੇ ਸਮਾਧਾਂ ਦੇ ਨਾਂ ਤੇ ਹੈ।
ਜੀ?
ਇਹ 'ਚ ਧੱਕੇ ਨਾਲ ਇਹ ਮਤਲਬ ਕੂੜਾ ਕਰਕਟ ਡੰਪ ਲਾਉਣਾ ਚਾਹੁੰਦੇ ਨੇ, ਜਿਹਦੇ ਅਸੀਂ ਸਾਰਾ ਪਿੰਡ ਵਿਰੋਧ ਕਰ ਰਿਹਾ, ਕਿਉਂਕਿ ਉਹਦੇ ਨਾਲ ਇਹ ਹਰ ਵਾਤਾਵਰਨ ਦੂਸ਼ਿਤ ਹੋਊਗਾ, ਲਵੇ ਸੂਆ ਹੈ, ਕੱਲ੍ਹ ਨੂੰ ਉਹ ਚੀਜ਼ ਉੱਡ ਕੇ ਸੂਏ 'ਚ ਵੀ ਜਾਊਗਾ, ਜੇ ਆਉਣਗੇ ਕਾਗਜ਼ ਵਾਲਾ ਕੁਛ ਵੀ ਲਾ ਲਓ ਬੋਤਲਾਂ, ਉਹਦੇ ਨਾਲ ਫਿਰ ਪਾਣੀ ਖੇਤਾਂ ਜਾਊਗਾ, ਖੇਤਾਂ ਦਾ ਵਾਤਾਵਰਨ ਖਰਾਬ ਹੋਊ ਨਾਲੇ ਨਾਲ ਤਾਂ। ਇਹਦੀ ਵਜ੍ਹਾ ਕਾਰਨ ਉਰੇ ਸਾਰਾ ਪਿੰਡ ਵਿਰੋਧ ਕਰ ਰਿਹਾ ਵੀ ਅਸੀਂ ਉਰੇ ਲੱਗਣ ਨਹੀਂ ਦੇਣਾ।
ਅੱਛਾ, ਲੱਗਣ ਨਹੀਂ ਦੇਣਾ।
ਹਾਂ ਜੀ।
ਇਹ ਵੀਰੇ ਆ ਗਿਰਦਾਵਰੀ ਹੈ ਜੀ ਆਪਣੀ, ਝੰਡਾ ਸਿੰਘ ਪੁੱਤਰ ਸੇਵਾ ਸਿੰਘ ਇੱਕ ਬੜਾ ਦੋ ਹਿੱਸਾ ਤੇ ਹਿੱਸਾ ਗੈਰ ਮਹਿਸੂਸੀ ਤਹਿਤ ਹਾਈ ਸਕੂਲ ਕੌਰੀਆਂ। ਆਹ ਨੰਬਰ ਦੇਖ ਸਕਦੇ ਹੋ ਤੁਸੀਂ।
ਅੱਛਾ, ਇਹ ਕਿਹਦਾ ਨਾਮ ਹੈ ਇਹ?
ਇਹ ਵੀਰੇ ਹਾਈ ਸਕੂਲ ਹੈ, ਪਹਿਲਾਂ ਕਿਸੇ ਬਜ਼ੁਰਗ ਦੇ ਨਾਮ ਕੋਈ ਮਾੜੀ ਮੋਟੀ ਗਰਦੌਰੀ ਹੋਣੀ, ਉਹਨਾਂ ਦੀ ਕੋਈ ਡੈਥ ਡੁੱਥ ਹੋ ਗਈ, ਵੈਸੇ ਇਹ ਸਕੂਲ ਦੇ ਨਾਮ ਕਾਸ਼ਤਕਾਰ ਬੋਲਦੀ ਹੈ।
ਅੱਛਾ,
ਆਹ ਦੇਖ ਲਓ ਤੁਸੀਂ, ਕਿੱਲਾ ਨੰਬਰ ਦੇਖ ਲਓ।
ਬੋਲਦੀ ਹੈ। ਅੱਛਾ, ਜਿਹੜੀ ਇਹ ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੀ ਜ਼ਮੀਨ 'ਚ ਡੰਪ ਬਣ ਰਿਹਾ ਉਹ ਸਕੂਲ ਦੇ ਨਾਂ ਬੋਲਦੀ ਹੈ।
ਹਾਂਜੀ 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 ਹਾਂਜੀ, ਸਕੂਲ ਦੇ ਨਾਮ ਬੋਲਦੀ ਹੈ, ਤਹਿਤ ਸਕੂਲ ਜੀ।
ਸਕੂਲ ਦੇ ਤਹਿਤ ਸਕੂਲ ਹੈ,
ਆਹ ਦੇਖੋ,
ਅੱਛਾ,
ਜ਼ਮੀਨ ਸਮਾਧ ਦੀ ਹੈ।
ਹਾਂ ਜ਼ਮੀਨ ਸਮਾਜ ਦੀ ਹੈ, ਜਿੱਦਾਂ ਮਰਜ਼ੀ ਬਣੇ ਜੀ, ਪਰ ਇਹ ਸਕੂਲ ਦੀ ਜ਼ਮੀਨ ਦੇ ਵਿੱਚ ਨਹੀਂ ਬਣਨਾ ਚਾਹੀਦਾ ਜੀ।
ਡੰਪ ਕਿੱਡਾ ਕੁ ਬਣਨਾ ਇਹ? ਸਕੂਲ ਦੀ ਜ਼ਮੀਨ 'ਚ ਨਹੀਂ ਬਣਨਾ ਚਾਹੀਦਾ।
ਹਾਂਜੀ, ਇੱਥੇ ਕੋਈ ਸਿੱਖਿਆ ਵਾਸਤੇ ਚੀਜ਼ ਆਉਂਦੀ ਹੈ, ਕੋਈ ਹੋਸਟਲ ਬਣਦਾ, ਕੋਈ ਹੋਰ ਬਣਦਾ, ਉਹ ਬਣਾ ਸਕਦੇ ਨੇ।
ਠੀਕ ਹੈ।
ਤੇ ਆਹ ਦੇਖੋ, ਆਹ ਪੰਚਾਇਤ ਦੀ ਜ਼ਮੀਨ ਪਈ ਹੈ, ਇੰਨੇ ਕਿੱਲੇ ਜਿੱਥੇ ਮਰਜ਼ੀ ਬਣਵਾ ਲੈਣ, ਬਣਾ ਲੈਣ। ਇਹ ਆਹ ਸਾਰੀ ਇਹ ਪੰਚਾਇਤ ਦੀ ਜਗ੍ਹਾ ਜੀ।
ਕਿੰਨੀ ਕੁ ਕਿੱਲੇ ਊਂ ਜੇ ਦੱਸੋ ਜ਼ਬਾਨੀ ਆਪਣੀ ਕਿੰਨੀ ਕੁ ਹੈ?
ਆਹ ਦੇਖ ਲਓ ਜੀ, ਆਹ ਕਿੱਲਾ ਨੰਬਰ ਪਏ ਹੋਏ ਨੇ ਜੀ।
ਪੰਦਰਾਂ ਕਿੱਲੇ ਦਾ ਹੋਣੇ,
ਹਾਂਜੀ ਹਾਂਜੀ ਹਾਂਜੀ।
ਪੰਦਰਾਂ ਕਿੱਲੇ ਹੈਗੇ ਨੇ।
ਪੰਦਰਾਂ ਕਿੱਲੇ ਹੈਗੇ ਨੇ।
ਹਾਂਜੀ, ਪੰਚਾਇਤ ਦੇ ਪੰਦਰਾਂ।
ਠੀਕ ਹੈ। ਦੋਸਤੋ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਦੇ ਆਂ, ਫੋਨ ਤੇ ਵੀ ਕਰਦੇ ਆਂ, ਜੇ ਮਿਲ ਕੇ ਕਹਿਣਗੇ ਗੱਲਬਾਤ ਤੁਹਾਨੂੰ ਪੂਰੀ ਦੱਸਦੇ ਆਂ ਵੀ ਸਰਪੰਚ ਸਾਹਿਬ ਕੀ ਕਹਿੰਦੇ ਨੇ ਡੰਪ ਲਾਉਣ ਬਾਰੇ। ਡੰਪ ਰੋਕਣ ਦੇ ਵਿਰੋਧ ਦੇ ਵਿੱਚ ਇਕੱਠੇ ਹੋਏ ਨੇ ਖੇਤਾਂ ਦੇ ਵਿੱਚ ਇਸ ਵਕਤ ਕੌਰੀਆਂ ਪਿੰਡ ਦੇ ਵਿੱਚ।
ਡੀਸੀ ਸਾਹਿਬ ਦੇ ਹੁਕਮ ਤੋਂ ਬਗੈਰ ਕੁਝ ਵੀ ਨਹੀਂ ਕਰ ਸਕਦੀ, ਹਜੇ ਵਿਚਾਰ ਅਧੀਨ ਆ ਜੀ ਉਹਨਾਂ ਦੇ ਅੱਗੇ। ਅੱਜ ਸਾਨੂੰ ਉੱਥੇ ਬੁਲਾਇਆ ਸੀਗਾ।
ਠੀਕ ਹੈ ਜੀ।
ਹਾਂਜੀ, ਉਹਨਾਂ ਦੇ ਇਹਨਾਂ ਦੇ ਵਕੀਲ ਜਿਹੜੇ ਦੂਜੀ ਧਿਰ ਦੇ ਵਕੀਲ ਆ, ਉਹਨਾਂ ਨੇ ਅੱਗੇ ਦਾ ਸਮਾਂ ਲਿਆ। ਵੈਸੇ ਦੋ ਤਰੀਕ ਆ, ਦੋ ਤਰੀਕ ਨੂੰ ਕੀ ਫੈਸਲਾ ਹੁੰਦਾ, ਉਸ ਤੋਂ ਬਾਅਦ ਆਪਾਂ ਪੱਖ ਰੱਖਾਂਗੇ ਜੀ।
ਠੀਕ ਹੈ। ਤੇ ਜਿਹੜਾ ਇਹ ਜਿਹੜਾ ਜਿਹੜਾ ਤੁਸੀਂ ਅੱਜ ਰੱਖਿਆ ਇਹ ਇਹ ਤੁਹਾਡਾ ਹੁਣ ਪੱਖ, ਤੁਸੀਂ ਨੇ ਆਪਦਾ ਪੱਖ।
ਹਾਂਜੀ, ਦੋ ਤਰੀਕ ਆ, ਦੋ ਤਰੀਕ। ਮੈਂ ਤਾਂ ਤੁਹਾਨੂੰ ਇਹ ਦੱਸਿਆ ਜੀ, ਕਲੀਅਰ ਕੀਤਾ ਕਿ ਜਿਹੜਾ ਫੈਸਲਾ ਜਾਂ ਜੋ ਵੀ ਇਹ ਹੋਇਆ ਹਨਾ, ਇਹ ਆਪਣਾ ਡੀਸੀ ਸਾਹਿਬ ਦੇ ਹਜੇ ਵਿਚਾਰ ਦੇ ਅਧੀਨ ਆ।
ਠੀਕ ਹੈ।
ਇਹ ਡੀਡੀਪੀਓ ਸਾਹਿਬ ਦੇ ਕੋਲੇ ਅੱਜ ਸਾਡੀ ਸੀਗੀ, ਉੱਥੋਂ ਡੀਸੀ ਸਾਹਿਬ ਨੇ ਉਹਨਾਂ ਨੂੰ ਰੈਫਰ ਕੀਤਾ ਸੀਗਾ, ਉੱਥੇ ਸਾਡੇ ਬਿਆਨ ਹੋਏ ਆ। ਦੋ ਤਰੀਕ ਨੂੰ ਦੇਖੋ ਜੀ ਕੀ ਹੁੰਦਾ।
ਚਲੋ ਜਿਹੜੀ ਜਿਹੜੀ ਤੁਹਾਡਾ ਚੱਲ ਰਿਹਾ ਉਹ ਤੁਹਾਡਾ ਪੱਖ ਹੈ ਜਿਹੜਾ ਇਹ ਤੁਹਾਡੀ ਗੱਲ ਜਿਹੜੀ ਆ ਰੱਖਤੀ ਤੁਸੀਂ ਨੇ।
ਹਾਂਜੀ ਹਾਂਜੀ, ਓਕੇ ਜੀ।
ਠੀਕ ਹੈ ਜੀ, ਠੀਕ।
ਮੈਂਬਰ ਦਾ ਨਾਮ ਕੀ? ਕੁਲਬੀਰ ਸਿੰਘ, ਐਨ ਸ਼ਾਰਟ ਚ ਕਹਿੰਦੇ ਮੰਗੂ ਕਹਿੰਦੇ ਹਨਾ,
ਹਾਂਜੀ, ਕੁਲਵੀਰ ਸਿੰਘ ਜੀ, ਕੁਲਵੀਰ ਸਿੰਘ। ਉਹ ਨਹੀਂ ਮੈਨੂੰ ਪਤਾ ਜੀ, ਕੁਲਵੀਰ ਸਿੰਘ ਹੈ ਵੈਸੇ।
ਨਹੀਂ ਮਾੜੇ ਉਹ ਕੁਲਵੀਰ ਸਿੰਘ ਮੰਗੂ ਵੀ ਕਹਿੰਦੇ।
ਅਸੀਂ ਜੀ ਡਿਪਟੀ ਕਮਿਸ਼ਨਰ ਨੂੰ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਜਿਹੜੀ ਇਹ ਜਗ੍ਹਾ, ਇਹ ਡੇਰੇ ਦੀ ਜਗ੍ਹਾ ਜੀ, ਪੰਚਾਇਤੀ ਇਹ ਜਗ੍ਹਾ ਨਹੀਂ ਹੈਗੀ। ਪੰਚਾਇਤ ਆਪਦੀ ਜਗ੍ਹਾ ਤੇ ਜਿੱਥੇ ਮਰਜ਼ੀ ਡੰਪ ਲਾ ਲੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ। ਅਸੀਂ ਪਰ ਉਰੇ ਨਹੀਂ ਲੱਗਣ ਦੇਵਾਂਗੇ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਦੇ ਪ੍ਰੂਫ ਨੇ, ਡੇਰੇ ਦੇ ਨਾਂ ਨੇ, ਡੇਰੇ ਦੀ ਜ਼ਮੀਨ ਹੈ ਜੀ, ਡੇਰੇ ਦੀ ਗਦਾਵਰੀ ਹੈ, ਡੇਰੇ ਦੀ ਇਹ ਫਰਦ ਬਦਲ ਹੈ।
ਠੀਕ ਹੈ।
ਹਾਂਜੀ, ਪੰਚਾਇਤ ਆਪਦਾ ਉਰੇ ਕਬਜ਼ਾ ਸ਼ੋਅ ਕਰਦੇ, ਕੋਈ ਰਿਕਾਰਡ ਲਿਆਵੇ ਤਾਂ ਅਸੀਂ ਮੰਨਦੇ ਹਾਂ ਜੀ ਵੀ ਉਹਨਾਂ ਦੀ ਜਗ੍ਹਾ ਬਣਦੀ ਹੈ, ਪਰ ਉਰੇ ਡੇਰੇ ਦੀ ਜਗ੍ਹਾ ਜੀ, ਇਹ ਨਾਲ ਸਕੂਲ ਦੀ ਹੈ।